ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਚਿਤ ਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਅਉਧ ਬਿਆਤ ਹੈ, ਫੂਟੇ ਘਟ ਜਿਉ ਪਾਨੀ। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਪਾਣੀ ਪੱਖਾ ਪੀਸ ਦਾਸ ਕੈ, ਤਬ ਹੋ ਨਿਹਾਲ। ਰਾਜ ਮਿਲਖ ਸਿਕਦਾਰੀਆਂ, ਅਗਨੀ ਮਹਿ ਜਾਲ। ਪਾਣੀ ਪੱਖਾ ਪੀਸ ਦਾਸ ਕੈ, ਤਬ ਹੋ ਨਿਹਾਲ। ਰਾਜ ਮਿਲਖ ਸਿਕਦਾਰੀਆਂ, ਅਗਨੀ ਮਹਿ ਜਾਲ। ਸੰਤ ਜਨਾ ਕਾ ਛੋਰਾ, ਤਿਸ ਚਰਨੀ ਲਾਗ। ਮਾਇਆ ਧਾਰੀ ਛਤਰਪਤ, ਤਿਨ ਛੋਡੋ ਤਿਆਗ। ਰਹਾਉ। ਸੰਤਨ ਕਾ ਦਾਨਾ ਰੂਖਾ, ਸੋ ਸਰਬ ਨਿਧਾਨ।
ਗ੍ਰਹਿ ਸਾਕਤ 36 ਪ੍ਰਕਾਰ, ਤੇ ਬਿਖੂ ਸਮਾਨ। ਭਗਤ ਜਨਾ ਕਾ ਲੂੰਗਰਾ, ਓਢ ਨਗਨ ਨਾ ਹੋਈ। ਸਾਕਤ ਸਿਰ ਪਾਉ ਰੇਸ਼ਮੀ, ਪਹਿਰਤ ਪਤ ਖੋਈ। ਸਾਕਤ ਸਿਉ ਮੁਖ ਜੋਰਿਐ, ਅਧ ਵਿਚੋਂ ਟੂਟੈ। ਹਰ ਜਨ ਕੀ ਸੇਵਾ ਜੋ ਕਰੈ, ਇਤ ਊਤੈ ਛੂਟੈ। ਸਭ ਕਿਛ ਤੁਮ ਹੀ ਤੇ ਹੋਆ, ਆਪ ਬਣਤ ਬਣਾਈ। ਦਰਸ਼ਨ ਭੇਟਤ ਸਾਧ ਕਾ, ਨਾਨਕ ਗੁਣ ਗਾਈ। ਸਭ ਕਿਛ ਤੁਮ ਹੀ ਤੇ ਹੋਆ, ਆਪ ਬਣਤ ਬਣਾਈ। ਦਰਸ਼ਨ ਭੇਟਤ ਸਾਧ ਕਾ, ਨਾਨਕ ਗੁਣ ਗਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਹ ਅੱਜ ਦਾ ਹੁਕਮਨਾਮਾ ਹੈ ਜੋ ਅੰਗ 811 ਤੇ ਹੈ। ਆਓ ਆਪਾਂ ਇਸ ਦੇ ਅੱਖਰੀ ਅਰਥ ਵਿਚਾਰ ਕਰੀਏ। ਸਾਧ ਸੰਗਤ ਜੀਓ, ਹੇ ਭਾਈ, ਜੋ ਗੁਰਮੁਖ ਮਨੁੱਖਾਂ ਦਾ ਨੌਕਰ ਹੋਵੇ, ਉਸ ਦੇ ਚਰਨੀਂ ਲੱਗਿਆ ਕਰ। ਗੁਰਮੁਖ ਗੁਰਮੁਖਾਂ ਦੇ, ਉਸ ਮਾਲਕ ਦੇ, ਉਸ ਪਰਮਾਤਮਾ ਦੇ ਦਾਸ ਹੋਣ, ਭਾਵ ਹੋ ਗਏ ਗੁਰਮੁਖ ਮਨੁੱਖ, ਉਹਨਾਂ ਦਾ ਵੀ ਅੱਗੇ ਦਾਸ ਹੋਵੇ, ਉਹਦੇ ਚਰਨੀਂ ਲੱਗਿਆ ਕਰ। ਹੇ ਭਾਈ, ਮੈਂ ਤਾਂ ਜਿਹੜੇ ਵੱਡੇ ਵੱਡੇ ਧਨਾਢ ਰਾਜੇ ਆ, ਉਹਨਾਂ ਦਾ ਸਾਥ ਛੱਡਣ ਨੂੰ ਤਿਆਰ ਹੋਵਾਂਗਾ, ਪਰ ਸੰਤ ਜਨਾਂ ਦੇ, ਸੇਵਕਾਂ ਦੇ ਚਰਨਾਂ ਵਿੱਚ ਰਹਿਣਾ ਪਸੰਦ ਕਰਾਂਗਾ। ਇਹ ਰਹਾਉ ਪੰਕਤੀ ਦਾ ਜਿਹੜਾ ਭਾਵ ਹੈ। ਸਾਧ ਸੰਗਤ, ਅੱਗੇ ਹੈ, ਹੇ ਭਾਈ, ਪ੍ਰਭੂ ਦੇ ਭਗਤਾਂ ਦੇ ਘਰ ਵਿੱਚ ਪਾਣੀ ਢੋਇਆ ਕਰ। ਪਾਣੀ ਪੱਖਾ ਪੀਸ ਦਾਸ ਕੈ, ਤਬ ਹੋ ਨਿਹਾਲ।
ਪ੍ਰਭੂ ਦੇ ਭਗਤਾਂ ਦੇ ਘਰ ਦੇ ਵਿੱਚ, ਜੋ ਪ੍ਰਭੂ ਦੇ ਭਗਤ ਨੇ, ਦਾਸ ਨੇ, ਉਹਨਾਂ ਦੇ ਘਰ ਦੇ ਵਿੱਚ ਕੀ ਕਰਿਆ ਕਰ? ਪਾਣੀ ਢੋਇਆ ਕਰ। ਦੂਜਾ ਪੱਖਾ ਝੱਲਿਆ ਕਰ। ਤੀਜਾ ਆਟਾ ਪੀਹਿਆ ਕਰ। ਤਦੋਂ ਹੀ ਤੈਨੂੰ ਆਨੰਦ ਜਿਹੜਾ ਹੈ ਉਹ ਮਿਲੇਗਾ, ਤੂੰ ਆਨੰਦ ਮਾਣੇਗਾ, ਤੂੰ ਆਨੰਦ ਮਾਣੇਗਾ। ਦੁਨੀਆ ਦੀਆਂ ਹਕੂਮਤਾਂ, ਜ਼ਿਮੀਂ ਤੇ ਮਾਲਕੀ ਸਰਦਾਰੀਆਂ, ਇਹਨਾਂ ਨੂੰ ਅੱਗ ਵਿੱਚ ਸਾੜ, ਭਾਵ ਇਹਨਾਂ ਦਾ ਤਿਆਗ ਕਰ, ਇਹਨਾਂ ਦਾ ਲਾਲਚ ਛੱਡ, ਇਹਨਾਂ ਦਾ ਲਾਲਚ ਛੱਡ। ਮਾਇਆ ਧਾਰੀ ਛਤਰ ਪਤ ਤਿਨ ਛੋਡੋ ਤਿਆਗ। ਹੇ ਭਾਈ, ਗੁਰਮੁਖ ਦੇ ਘਰ ਰੋਟੀ ਜੇ ਮਿਲੇ ਤਾਂ ਉਸ ਨੂੰ ਦੁਨੀਆ ਦੇ ਸਾਰੇ ਖਜ਼ਾਨੇ ਸਮਝ। ਸੰਤਨ ਕਾ ਦਾਨਾ ਰੂਖਾ, ਸੋ ਸਰਬ ਨਿਧਾਨ। ਗੁਰਮੁਖਾਂ ਦੇ ਘਰ ਦੀ ਰੁੱਖੀ ਰੋਟੀ ਜੇ ਮਿਲੇ ਤਾਂ ਉਸ ਨੂੰ ਸਾਰੇ ਖਜ਼ਾਨੇ ਸਮਝ। ਸਰਬ ਨਿਧਾਨ, ਸਰਬ ਹੁੰਦਾ ਸਾਰੇ, ਨਿਧਾਨ ਹੁੰਦਾ ਖਜ਼ਾਨੇ, ਸਾਰੇ ਖਜ਼ਾਨੇ ਉਹਨੂੰ ਸਮਝ। ਪਰ ਪਰਮਾਤਮਾ ਦੇ ਨਾਲੋਂ ਟੁੱਟੇ ਹੋਏ ਮਨੁੱਖ ਜਿਹੜੇ ਸਾਕਤ ਹੁੰਦਾ ਹੈ ਨਾ, ਸਾਧ ਸੰਗਤ, ਸਾਕਤ ਕੀ ਹੁੰਦਾ? ਸਾਕਤ ਉਹ ਹੁੰਦਾ ਜਿਹੜਾ ਪ੍ਰਭੂ ਨਾਲੋਂ, ਉਸ ਪਰਮਾਤਮਾ ਨਾਲੋਂ ਟੁੱਟਿਆ ਹੋਵੇ। ਪਰਮਾਤਮਾ ਦੇ ਨਾਲੋਂ ਟੁੱਟੇ ਹੋਏ ਮਨੁੱਖ ਦੇ ਘਰ ਦੇ ਵਿੱਚ ਜੇ ਕਈ ਕਿਸਮ ਦੇ ਭੋਜਨ ਮਿਲਣ ਤਾਂ ਉਹ ਕੀ ਜ਼ਹਿਰ ਦੇ ਸਮਾਨ ਜਾਣ, ਉਹ ਬਿਖੂ ਸਮਾਨ। ਬਿਖੂ ਕੀ ਹੁੰਦਾ ਸਾਧ ਸੰਗਤ? ਬਿਖੂ ਦਾ ਮਤਲਬ ਜ਼ਹਿਰ ਹੈ। ਜ਼ਹਿਰ ਦੇ ਸਮਾਨ ਜਾਣ ਉਹਨਾਂ ਨੂੰ, ਜਾਣ। ਅੱਗੇ ਭਗਤ ਜਨਾਂ ਕਾ ਲੂੰਗਰਾ ਓਢ ਨਗਨ ਨਾ ਹੋਈ, ਸਾਕਤ ਸਿਰ ਪਾਉ ਰੇਸ਼ਮੀ ਪਹਿਰਤ ਪਤ ਖੋਈ। ਹੇ ਭਾਈ, ਪ੍ਰਭੂ ਦੀ ਭਗਤੀ ਜਿਹੜੇ ਕਰਨ ਵਾਲੇ ਮਨੁੱਖ ਹੈ, ਉਹਨਾਂ ਪਾਸੋਂ ਜੇ ਪਾਟਾ ਹੋਇਆ ਭੂਰਾ, ਜਿਹਨੂੰ ਅਸੀਂ ਲੋਈ ਕੰਬਲ ਕਹਿ ਦਿੰਦੇ ਹਾਂ, ਵੀ ਮਿਲ ਜਾਏ ਤਾਂ ਉਸ ਨੂੰ ਪਹਿਨ ਕੇ ਨੰਗਾ ਹੋਣ ਦਾ ਡਰ ਨਹੀਂ ਰਹਿੰਦਾ। ਨਾਲੇ ਉਹ ਪਾਟਾ ਹੋਇਆ ਤੇ ਓੜ੍ਹ ਕੇ ਤੇ ਫਿਰ ਨੰਗੇ ਰਹਿਣ ਦਾ ਕੋਈ ਡਰ ਨਹੀਂ ਹੁੰਦਾ, ਨੰਗੇ ਹੋਣ ਦਾ ਡਰ ਨਹੀਂ ਹੁੰਦਾ। ਜਿਹੜੇ ਪ੍ਰਭੂ ਦੇ ਨਾਲੋਂ ਟੁੱਟੇ ਹੁੰਦੇ ਨੇ ਸਾਧ ਸੰਗਤ, ਜਿਹੜੇ ਸਾਕਤ ਹੁੰਦੇ ਨੇ, ਜੇ ਉਹਨਾਂ ਤੋਂ ਰੇਸ਼ਮੀ ਸਰੋਪਾ ਵੀ ਮਿਲ ਜਾਏ ਤਾਂ ਉਹਨੂੰ ਪਹਿਨਣ ਦੇ ਨਾਲ ਜਿਹੜੀ ਆ ਇੱਜ਼ਤ ਜਿਹੜੀ ਆ ਉਹ ਗਵਾ ਲਈਦੀ ਆ, ਉਹ ਇੱਜ਼ਤ ਜਿਹੜੀ ਆ ਉਹ ਖਤਮ ਹੋ ਜਾਂਦੀ ਹੈ ਸਾਧ ਸੰਗਤ। ਸਾਕਤ ਸਿਉ ਮੁਖ ਜੋੜਿਆ, ਅੱਧ ਵਿੱਚੋਂ ਟੂਟੇ। ਜੇਕਰ ਸਾਕਤ ਦੇ ਨਾਲ, ਜਿਹੜਾ ਉਸ ਪਰਮਾਤਮਾ ਦੇ ਨਾਲੋਂ ਟੁੱਟਿਆ ਹੋਇਆ ਮਨੁੱਖ ਹੈ, ਜੇ ਉਹਦੇ ਨਾਲ ਮੁਖ ਜੋੜਿਆ, ਮੁਖ ਜੋੜਿਆ ਭਾਵ ਉਹਦੇ ਨਾਲ ਨੇੜਤਾ ਰੱਖਿਆ, ਉਹਦੇ ਨਾਲ ਮੇਲ ਜੋਲ ਰੱਖਿਆ, ਉਹ ਸਿਰੇ ਨਹੀਂ ਚੜ੍ਹਦਾ, ਅੱਧ ਵਿੱਚੋਂ ਟੁੱਟ ਜਾਂਦਾ ਹੈ। ਅੱਧ ਵਿੱਚੋਂ ਟੁੱਟੇ, ਉਹ ਸਿਰੇ ਨਹੀਂ ਚੜ੍ਹਦਾ ਤੇ ਅੱਧ ਵਿੱਚੋਂ ਹੀ ਟੁੱਟ ਜਾਂਦਾ ਹੈ।
ਹਰ ਜਨ ਕੀ ਸੇਵਾ ਜੋ ਕਰੇ, ਇਤ ਊਤੈ ਛੂਟੇ। ਜਿਹੜਾ ਮਨੁੱਖ ਪ੍ਰਭੂ ਦੀ ਭਗਤੀ ਕਰਨ ਵਾਲੇ ਬੰਦਿਆਂ ਦੀ ਸੇਵਾ ਕਰਦਾ, ਜਿਹੜੇ ਪ੍ਰਭੂ ਦੇ ਭਗਤ ਨੇ, ਪ੍ਰਭੂ ਦੇ ਦਾਸ ਨੇ, ਉਹਨਾਂ ਦੀ ਸੇਵਾ ਕਰਦਾ ਹੈ, ਉਹ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ, ਇਸ ਲੋਕ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ। ਇਤ ਊਤੈ ਭਾਵ, ਇਤ ਤੋਂ ਭਾਵ ਲੋਕ ਹੈ, ਇਸ ਲੋਕ ਦੇ ਵਿੱਚ, ਊਤੈ ਭਾਵ ਪਰਲੋਕ ਵਿੱਚ ਵੀ ਝਗੜਿਆਂ ਬਖੇੜਿਆਂ ਤੋਂ ਉਹ ਬਚਿਆ ਰਹਿੰਦਾ ਹੈ। ਸਭ ਕੁਝ ਤੁਮ ਹੀ ਤੇ ਹੋਆ, ਆਪ ਬਣਤ ਬਣਾਈ। ਪ੍ਰਭੂ, ਜੀਵਾਂ ਦੇ ਕੀ ਵੱਸ ਹੈ? ਹਰੇਕ ਕੰਮ ਤੇਰੀ ਪ੍ਰੇਰਨਾ ਨਾਲ ਹੀ ਹੁੰਦਾ ਹੈ। ਇਹ ਤੂੰ ਹੀ ਸਾਰੀ ਜਿਹੜੀ ਆ ਖੇਡ ਰਚੀ ਹੋਈ ਹੈ। ਹੇ ਨਾਨਕ, ਅਰਦਾਸ ਕਰ ਤੇ ਆਖ, ਦਰਸ਼ਨ ਭੇਟਤ ਸਾਧ ਕਾ, ਨਾਨਕ ਗੁਣ ਗਾਈ। ਮੈਂ ਗੁਰੂ ਦੇ ਦਰਸ਼ਨ ਕਰਕੇ, ਗੁਰੂ ਦੀ ਸੰਗਤ ਦੇ ਵਿੱਚ ਰਹਿ ਕੇ ਸਦਾ ਤੇਰੇ ਗੁਣ ਗਾਉਂਦਾ ਰਵਾਂ। ਗੁਰੂ ਦੇ ਦਰਸ਼ਨ ਕਰਕੇ ਤੇ ਗੁਰੂ ਦੀ ਸੰਗਤ ਦੇ ਵਿੱਚ ਰਹਿ ਕੇ ਤੇਰੇ ਸਦਾ ਜਿਹੜੇ ਹੈ ਉਹ ਗੁਣ ਗਾਉਂਦਾ ਰਹਾਂ। ਸਤ ਸੰਗਤ, ਇਹ ਸੀ ਇਸ ਹੁਕਮਨਾਮੇ ਦੇ ਵਿੱਚ ਅੱਖਰੀ ਅਰਥ ਵਿਚਾਰ। ਇਹ ਨਹੀਂ ਕਿ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।